ਦੁਨੀਆ ਦਾ ਭਲਾ ਚਾਹੁੰਨਾ ਹੈ। ਅੱਜ ਸਾਡੇ ਵਿੱਚ ਇਹ ਬਹੁਤ ਵੱਡੀ ਗੱਲ ਹੈ, ਆਪਣੇ ਘਰ ਦੀ ਇੱਕ ਰੋਟੀ ਸੁੱਖ ਦਿੰਦੀ ਹੋਏ ਭਾਵੇਂ ਨਾ ਦਿੰਦੀ ਹੋਏ, ਗਵਾਂਢੀ ਦੇ ਘਰ ਦੀ ਦੋ ਰੋਟੀਆਂ ਜ਼ਰੂਰ ਦੁੱਖ ਦਿੰਦੀਆਂ। ਆਪਣੇ ਘਰ ਦੀ ਵੱਡੀ ਗੱਡੀ ਸੁੱਖ ਦੇ ਭਾਵੇਂ ਨਾ ਦੇ, ਗਵਾਂਢੀ ਦੇ ਘਰ ਦੀ ਵੱਡੀ ਗੱਡੀ ਦੁੱਖ ਜ਼ਰੂਰ ਦਿੰਦੀ ਹੈ। ਜਿੱਦਣ ਆਪਾਂ ਸਰਬੱਤ ਦਾ ਭਲਾ ਕਹਿਣਾ ਕਹਿ ਤਾਂ ਰਹੇ ਹਾਂ, ਪਰ ਜਿੱਦਣ ਮੰਨਾਂਗੇ ਉਦਣ ਪ੍ਰੇਮ ਆਪਣੇ ਆਪ ਸਾਡੇ ਹਿਰਦਿਆਂ ਵਿੱਚ ਵਸ ਜਾਏਗਾ। ਅੱਜ ਸਾਡੇ ਵਿੱਚ ਹੰਕਾਰ ਹੈ, ਅੱਜ ਸਾਡੇ ਵਿੱਚ ਈਰਖਾ ਹੈ, ਕਿਉਂਕਿ ਅਸੀਂ ਸਰਬੱਤ ਦਾ ਭਲਾ ਮੰਗ ਤੇ ਰਹੇ ਹਾਂ ਪਰ ਦਿਲ ਵਿੱਚ ਨਹੀਂ ਵਸਾ ਰਹੇ। ਜਿੱਦਣ ਭਰਾ ਭਰਾ ਵਿੱਚ ਪਿਆਰ ਹੋਏਗਾ, ਜਿੱਦਣ ਪੜੋਸੀ ਪੜੋਸੀ ਵਿੱਚ ਪਿਆਰ ਹੋਏਗਾ, ਉਦਣ ਸਰਬੱਤ ਦਾ ਭਲਾ ਆਪਣੇ ਆਪ ਸਾਡੇ ਹਿਰਦਿਆਂ ਵਿੱਚ ਵਸਦਾ ਜਾਏਗਾ। ਉਦਣ ਪ੍ਰੇਮ ਦੀ ਜਿਹੜੀ ਤਾਰ ਹੈ ਉਹ ਸਾਡੇ ਹਿਰਦਿਆਂ ਵਿੱਚ ਆਪਣੇ ਆਪ ਵਸ ਜਾਏਗੀ। ਉਹ ਪ੍ਰੇਮ ਦੀ ਗੱਲ ਹੈ, ਉਸ ਰਸਨਾ ਦੀ ਗੱਲ ਹੈ। ਤੇ ਸਰਬੱਤ ਦਾ ਭਲਾ ਮੰਗਦੇ ਹੋ ਤੇ ਅਸਲੀਅਤ ਵਿੱਚ ਦਿਲ ਤੋਂ ਕਿਆ ਕਰੋ, ਹਰ ਇੱਕ ਦਾ ਭਲਾ।